ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਖੇਤਾਂ ਕਿੰਨੇ ਨੂੰ ਆਵੇ ਜੀ ਘੁੰਮਣ। ਹੁਣ ਥੋੜ੍ਹਾ ਜਿਹਾ ਦਿਨ ਚੜ੍ਹੇ ਹੀ ਆਉਣਾ ਪੈਂਦਾ, ਓਸ ਪੈਣ ਲੱਗ ਗਈ ਵੱਧ। ਜਦ ਤੇ ਮੀਂਹ ਜਿਹਾ ਪਿਆ, ਮੌਸਮ ਵੀ ਬਹੁਤ ਵਧੀਆ ਹੋ ਗਿਆ, ਠੰਡਾ ਮੌਸਮ ਹੈ। ਰਾਤ ਨੂੰ ਵੀ ਕੰਬਲ ਲੈ ਕੇ ਹੀ ਪੈਣਾ ਪੈਂਦਾ ਹੈ, ਪੱਖੇ ਹੀ ਬੰਦ ਹੋਵੇ, ਏਸੀ ਬੰਦ ਹੋਵੇ, ਸਾਰਾ ਕੁਛ। ਵੀ ਮੌਸਮ ਇੱਕੇ ਲੱਖ ਚੇਂਜ ਹੋ ਗਿਆ। ਐਹਣ ਪੈਣ ਕਰਕੇ ਨਾ, ਕਈ ਪਾਸੇ ਐਹਣ ਪਈ ਹੈ, ਉਹਦੇ ਕਰਕੇ ਮੌਸਮ ਇੱਕੇ ਲੱਖ ਠੰਡਾ ਹੋਇਆ ਵਾ। ਬਾਕੀ ਹੁਣ ਥੋੜ੍ਹਾ ਦਿਨ ਚੜ੍ਹੇ ਗੇੜਾ ਮਾਰਨਾ ਪੈਂਦਾ ਉਸ ਕਰਕੇ ਵੀ ਠੀਕ ਹੈ। ਬਾਕੀ ਮੌਸਮ ਵਧੀਆ ਜੀ, ਮੌਸਮ ਇੱਕ ਨੰਬਰ ਆ। ਹੁਣ ਪੱਛੋ ਚੱਲਦੀ ਹੈ, ਧੁੱਪਾਂ ਨਿਕਲੀ ਵੀ ਹੈ। ਥੋੜ੍ਹਾ ਸਵੇਰ ਟਾਈਮ ਤਾਂ ਬੱਦਲ ਜੇ ਹੋ ਜਾਂਦੇ ਮੋਟੇ ਮੋਟੇ ਜੇ, ਵੀ ਫਿਰ ਹਵਾ ਜੀ ਚੱਲੇ ਤੇ ਆਹ 9 ਕੁ ਵਜੇ ਤੇ ਸੋਹਣਾ ਮੌਸਮ ਸਾਫ਼ ਹੋ ਜਾਂਦਾ ਹੈ, ਸਾਫ਼ ਪਿਆ ਮੌਸਮ। ਵੀ ਮੀਂਹ ਚਲੋ ਫਾਇਦਾ ਵੀ ਕਰਕੇ ਗਿਆ, ਕਈ ਪਾਸੇ ਤਾਂ ਕਰ ਗਿਆ ਨੁਕਸਾਨ, ਜਿੱਥੇ ਹਵਾ ਚੱਲੀ ਜ਼ਿਆਦਾ। ਬਰਸਾਤ ਤੇ ਬਹੁਤ ਦੇਖਿਆ ਸੀ ਵੀਡੀਓ ਦੇ ਵਿੱਚ, ਪਰ ਸਾਡੇ ਬਚਾਓ ਹੈ। ਵੀ ਹੁਣ ਦੇਖਣ ਜੀਰੀ 'ਚ ਫਰਕ ਇੰਨਾ ਲੱਗਣ ਲੱਗ ਗਿਆ ਵੀ ਜੀਰੀ ਦੁਬਾਰੇ ਹਰੀ ਹੋਣ ਲੱਗ ਗਈ। ਹਰੀ ਹੋ ਕੇ ਜਿਹੜੀ ਸਮਕਾ ਹੁਣ ਪੱਕਦੀ, ਚਲੋ ਟਾਈਮ ਤਾਂ ਲੈ ਲੈਣਾ ਨਾ, ਹਫ਼ਤਾ ਖੰਡ ਲੇਟ ਹੋ ਜਾਣਾ। ਚਲੋ ਇਹ ਵੀ ਹੈ ਵੀ ਇੰਨੇ ਤੱਕ ਧਰਤੀ ਵੀ ਸੁੱਕ ਜੂਗੀ ਥੱਲੇ। ਵੀ ਜਿਹੜੀ ਹਫ਼ਤਾ ਖੰਡ ਲੇਟ ਹੋ ਜਾਣਾ, ਵੀ ਕੁਆਂਟਲ 2 ਕੁਆਂਟਲ ਕਿੱਲੇ ਦਾ ਝਾੜ ਵਧੂਗਾ, ਘਟਦਾ ਨਹੀਂ ਹੈਗਾ। ਨਹੀਂ ਪਹਿਲਾਂ ਝਾੜ ਘਟਦਾ ਤਾ, ਪਹਿਲਾਂ ਜੀਰੀ ਦੇਖਣ ਨੂੰ ਵਧੀਆ ਲੱਗਦੀ ਜਾਂ ਵੱਢਦੇ ਤੇ ਵਜਨ ਵਿੱਚ ਹੌਲੀ ਹੋ ਜਾਂਦੀ ਸੀ। ਹੁਣ ਜਦ ਤੇ ਮੀਂਹ ਜਿਹਾ ਪਿਆ, ਹੁਣ ਜਿਹੜੀ ਆਪਣੀ ਦੇਖਣ ਨੂੰ ਜੀਰੀ ਦਿਖਦੀ ਹੈ ਨਾ, ਇਹਦੇ 'ਚ ਭਾਗ ਜਿਹਾ ਦਿਖਦਾ ਉੱਪਰ, ਪੱਤੇ ਜੇ ਭਾਗ ਜਿਹਾ ਹੋ ਗਿਆ ਉੱਪਰ, ਜਿਹੜਾ ਪੱਤਾ ਨਹੀਂ ਸੁੱਕਦਾ ਤਾਂ ਉਹ ਹਰਾ ਜਿਹਾ ਹੋਇਆ ਪਿਆ, ਉਹਦੇ ਕਰਕੇ ਦਿਖਦਾ ਵੀ ਝਾੜ 'ਚ ਫਰਕ ਪਊਗਾ ਜ਼ਰੂਰ। ਵੀ ਚਲੋ ਵਧੀਆ, ਉਹਨੂੰ ਇਹ ਫਿਕਰ ਆ ਬਾਈ ਸਾਰਾ। ਆਪਾਂ ਕਹਿੰਦੇ ਤੇ ਵੀ ਝਾੜ ਘਟਦਾ ਜਾਂਦਾ, ਚਲੋ ਹੁਣ ਤੇ ਦੇਖਿਓ ਤੁਸੀਂ, ਜਿਹੜਾ ਹੁਣ ਮੀਂਹ ਤੇ ਬਾਅਦ ਆਊਗਾ ਝਾੜ ਸਾਰਿਆਂ ਦਾ ਵਧੀਆ ਆਊਗਾ ਜਿੰਨਾ ਵੀ ਹੈਗਾ। ਇੱਕ ਤਾਂ ਜੀਰੀ ਧੋਤੀ ਗਈ ਆ ਉੱਪਰ ਤੇ, ਡੋਡੀ ਜੀ ਵੀ ਖਾਸੀ ਉਹ ਕਰਤੀ। ਚਲੋ ਦੇਖਿਆ ਆਪਾਂ ਨੇ ਜਿਹੜੀ ਨੂੰ ਡੋਡੀ ਪਈ ਵੀ ਹੈ, ਰੇਟ ਵਿੱਚ ਮਾੜਾ ਮੋਟਾ ਬੇਸ਼ੱਕ ਘੱਟ ਲੱਗ ਜਾਵੇ, ਵੀ ਉਹ ਨਹੀਂ ਹੈਗਾ ਆਪਣਾ, ਉਹ ਵਧੀਆ ਵਜਨ ਨਹੀਂ ਘਟਦਾ ਹੈਗਾ, ਵਜਨ ਠੀਕ ਰਹਿੰਦਾ ਉਹਦਾ। ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਅੱਜ ਆਪਾਂ ਨੇ ਵੀ ਆ ਖੱਤੀ ਇੱਧਰ, ਇਹਦੇ ਵਿੱਚ ਤੇ ਵੱਢਣੇ ਆ ਬੂਟੇ ਜੇ, ਕਿ ਉਹ ਆਪਾਂ ਨੇ ਨਾ ਇੱਕ ਵਾਰ ਥੋੜ੍ਹੀ ਸਿੱਧੀ ਹੋਣ ਕਰਕੇ ਇੱਕ ਭਈਏ ਤੇ ਦਿਹਾੜੀ ਲਵਾਤੀ ਦੀ, ਵਿੱਚ ਡੱਕੇ ਲਵਾਤੇ ਤੇ ਦੁਬਾਰਾ। ਉਹ ਡੱਕੇ ਇੱਕ ਤਾਂ ਹਫਤਾ ਊਂ ਲੇਟ ਲੱਗੇ ਆ, ਵੀ ਉਹਦਾ ਹੀ ਫਰਕ ਪੈ ਗਿਆ। ਉਹ ਸਾਰੇ ਡੱਕੇ ਦੁਬਾਰੇ ਉੱਪਰ ਫੁੱਟਿਆ ਏ, ਉਹਨਾਂ ਨੂੰ ਉਹ ਨਿਸਰਨ ਹੋਣ ਲੱਗੇ ਵੇ ਆ। ਆਪਾਂ ਨੇ ਉੱਧਰ ਵੀ ਖੇਤ ਵਿੱਚ ਤੇ ਵੱਢੇ ਤੇ 200-250 ਬੂਟਾ ਵੱਢਿਆ ਹੋਣਾ, ਬਾਕੀ ਇਹ ਖੱਤੀ 'ਚ ਵੀ ਘੁੰਮਣਾ ਪੈਣਾ, 1.5 ਕੁ ਵਿੱਘਾ ਥਾਂ ਹੈ, ਯਾਨੀ ਹੈ ਇਹਦੇ 'ਚ ਖਾਸੇ ਆ। ਵੀ ਚਲੋ ਇਹ ਵੱਢ ਕੇ ਗੇਰ ਦਿੰਦੇ ਆ, ਫਿਰ 2-4 ਦਿਨ ਤੱਕ ਦੇਖਦੇ ਆ, ਬੱਤ ਵੀ ਆ ਗਿਆ ਖੇਤ ਸਾਹਮਣੇ ਥੱਲੇ, ਮੌਸਮ ਠੀਕ ਹੈ, ਵਢਾ ਦੇਣੇ ਆਪਾਂ ਨੇ। ਬਾਕੀ ਇੱਕ ਮੈਂਸ ਵੀ ਵੇਚ ਦੇਣੀ ਆਪਾਂ ਨੇ ਅੱਜ, ਮੈਂਸ ਉੱਤੇ ਗਈ ਹਟ ਜੀ। ਵੀ 3 ਕੁ ਮਹੀਨੇ ਸੂਣ ਨੂੰ ਪਏ ਆ ਸਮਝ ਲਓ, ਉਹਦੇ ਪਹਿਲਾਂ ਹੀ ਆਪਾਂ ਨੇ ਵੇਚਦੇ, 3 ਮਹੀਨੇ ਕਿਹੜਾ ਕੱਖ ਪਾਊਗਾ ਹੁਣ ਇੱਥੇ। ਜਦ ਤੱਕ ਇੱਕ ਮੈਂਸ ਆ ਦੇਖਦੇ ਗਾਂ ਕੋਈ ਹੌਲੀ ਲੈ ਲੈਂਦੇ ਆ। ਵੀ ਅੱਜ ਲਾਏ ਵੇ ਹੈਗੇ ਗਾਹਕ ਇੱਕ ਦੋ ਕਾਲੇ, ਬਾਕੀ 50,000 ਰੁਪਏ ਆਪਾਂ ਉਹਦਾ ਮੰਗਦੇ ਆ। ਦਿਖਾਊਂਗਾ ਮੈਂ ਤੁਹਾਨੂੰ ਵੀਡੀਓ ਦੇ ਵਿੱਚ, ਬਾਕੀ ਸੌਦਾ ਹੋ ਗਿਆ ਉਹ ਵੀ ਦੱਸੂਗੇ ਵੀ ਕਿਵੇਂ ਦਾ ਚੱਲਦਾ ਪ੍ਰੋਗਰਾਮ ਸਾਰਾ।
ਵੀ ਫਿਰ ਦੇਖਦੇ ਕੋਈ ਗੈਂ ਦੇਖਦੇ ਜੀ ਹੌਲੀ ਜੀ, ਵੀ ਗੈਂ ਵੀ ਕਦੇ ਰੱਖੀ ਨਹੀਂ ਹੈਗੀ। ਹੁਣ ਜਿਹਨੂੰ ਵੀ ਕਹਿੰਦੇ, ਹਰੇਕ ਹੀ ਕਹਿੰਦਾ ਵੀ ਗੈਂ ਚਾਹੀਦੀ ਰੱਖਣੀ, ਗੈਂ ਕਹਿੰਦੇ ਦੁੱਧ ਤੇ ਹਟਦੇ ਨਹੀਂ, ਬਾਕੀ ਦੇਖ ਲੈਂਦੇ ਆ ਗੈਂ ਦੇ ਦੁੱਧ ਦਾ ਕੋਈ ਫਰਕ ਹੁੰਦਾ, ਵੀ ਰੱਖੇ ਤੇ ਪਤਾ ਲੱਗੂਗਾ। ਕੋਈ ਹੌਲੀ ਜੀ ਦੇਖਦੇ ਆ ਵੀ ਜਿਹੜੀ 2-3 ਮਹੀਨੇ ਕੱਢ ਦੇਵੇ, ਉਹਦੇ ਬਾਅਦ ਫਿਰ ਮੈਂਸ ਦੇ ਦੁੱਧ ਬਗੈਰ ਤਾਂ ਸਰਦਾ ਨਹੀਂ, ਮੈਂਸ ਹੀ ਲਵਾਂਗੇ ਇੱਕ ਫਿਰ। ਫਿਰ ਵਧੀਆ ਦੇਖਦੇ ਮੈਂਸ ਆ ਸਿਆਲ ਜਾਂ ਲੰਘੇ ਦੇ ਵੀ। ਬਾਕੀ ਚਲੋ ਦਿਖਾਉਂਦੇ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ ਆ ਸਾਰੇ ਆਪਾਂ ਤੁਹਾਨੂੰ ਦਿਨ ਦੇ ਵਿੱਚ। ਦੇਖੋ ਜੀ, ਆਹ ਸਾਰੀ ਪਹਿਲਾਂ ਖਰਾਬ ਜੀ ਹੋਈ ਵੀ ਤੇ ਹੈ ਤਾਂ ਹੁਣ ਵੀ ਖਰਾਬ, ਭਲਾ ਵਿੱਚ ਇਹ ਕਾਲੇ ਹੋਏ ਹੋਏ ਆ ਵਿੱਚ, ਜਾਣੀ ਮੀਂਹ ਜਾ ਪਏ ਤੇ ਸਾਫ਼ ਜੀ ਦਿਖਣ ਲੱਗ ਗਈ। ਆਹ ਵਿੱਚ ਨੂੰ ਕੁਛ ਨਾ ਕੁਛ ਸਾਫ਼ ਦਿਖਦੀ ਆ। ਆਹ ਚੀਜ਼ ਆਪਾਂ ਨੇ ਵੱਢਣੀ ਹੈ। ਇਹ ਡੱਕੇ ਵਿੱਚ ਬੜੇ ਹੋ ਗਏ, ਇਹ ਹੁਣ ਆਏ ਨਿਸਰਨ ਲੱਗੇ ਹੋਏ ਆ, ਸਾਰੇ ਹੀ ਹਰੇ ਆ। ਗਣਾ ਉਹ ਖੜੇ ਆ, ਦੇਖੋ, ਇਹ ਵੱਢਣੇ ਪੈਣੇ ਆਪਾਂ ਨੂੰ। ਵਿੱਚ ਉਹ ਖੜਾ ਇੱਕ, ਆਏ ਆ ਕਿਤੇ ਕਿਤੇ ਖੜੇ ਵਿੱਚ। ਇਹ ਆਹ ਇੱਧਰ ਆ ਗਿਆ। ਬਾਈ ਨਹੀਂ ਕਿ ਫਾਂਟ ਜੀ, ਇਹ ਲੈ ਜਣੀ ਆਪਾਂ ਨੇ ਵਿੱਚ ਆ ਦਿਖਦੇ ਆ ਖੜੇ। ਇਹ ਵੱਢ ਕੇ ਉੱਥੇ ਹੀ ਗੇਰੀ ਜਾਣੇ ਲਾ ਕੇ ਵੀ, ਜਾਣੀ ਹੈਗਾ ਘੰਟੇ ਖੰਡ ਦਾ ਕੰਮ, ਘੰਟਾ ਡੇਢ ਘੰਟਾ ਉਸ ਉਤਰੇ ਤੇ ਲਾਉਂਦੇ ਆ ਇਹਦੇ ਉੱਪਰ। ਹਲੇ ਪਿਆ ਪਾਣੀ ਜਾਂ ਉਸ ਦਾ ਉੱਪਰ। ਬਾਕੀ ਦੇਖਦੇ ਆ, ਤੂਤ ਵਾਲੇ ਨੂੰ ਬਾਈ ਨੂੰ ਕਿਹਾ ਤਾਂ ਵੱਢਣ ਨੂੰ, ਉਹ ਹਲੇ ਕੋਈ ਟਿਕਾਣਾ ਨਹੀਂ ਲਾਉਂਦਾ ਹੈਗਾ। ਵੀ ਜਿੰਨੀ ਸਮਝ ਲਓ ਛਟੀ ਹੈ ਇਹਦੇ ਪਰ, ਇਹਦੇ ਪਰ ਤੇ 15-20 ਟੋਕਰੀਆਂ ਬਣ ਜਾਂਦੀਆਂ ਤੀਆਂ। ਹੁਣ ਬੰਦੇ ਬਣਾਉਣੇ ਵਾਲੇ ਨਹੀਂ ਰਹੇ। ਹੁਣ ਇਹਦੀਆਂ ਦੋ ਟੋਕਰੀਆਂ ਵੀ ਉਹਨੇ ਮਸੋਂ ਦੇਣੀਆਂ, ਵੀ ਦੋ ਨਾ ਆਪ ਰੱਖ ਲੈਣੀਆਂ, ਕਹਿੰਦਾ ਚਾਰੇ ਬਣਨੀਆਂ, ਚਾਰ ਵੀ ਮਸੋਂ ਕਹਿਣਾ, ਪਹਿਲਾਂ ਤਿੰਨੇ ਕਹਿਣੀਆਂ ਉਹਨਾਂ ਬਣਨੀਆਂ। ਚਲੋ ਦੇਖਦੇ ਆ ਕਿਤੇ ਆਪਾਂ ਨੇ ਦੋ ਟੋਕਰੇ ਕਹਿਣਾ ਬੜੇ ਥੋੜ੍ਹੇ ਜਿਹੇ, ਵੀ ਜੇ ਬਣਾ ਦੇਵੇ, ਨਹੀਂ ਫਿਰ ਇੱਥੇ ਬਿਠਾਲ ਕੇ ਉਹਨੂੰ ਕਹਿਣਾ ਤੈਨੂੰ ਬਣਾਈ ਦੇ ਦੇਣੀ ਹੈ, ਵੀ ਸਾਡੇ ਘਰੇ ਬੈਠ ਕੇ ਬਣਾ ਦੇ। ਬਾਕੀ ਮੌਸਮ ਠੀਕ ਹੈ ਜੀ, ਆਹੀ ਆ ਤਿੱਤਰ ਫੰਗੀਆਂ ਜਿਹੀਆਂ ਨਿਕਲੀਆਂ ਜਿਹੜੀਆਂ ਮਾੜੀਆਂ ਮੋਟੀਆਂ, ਨਹੀਂ ਸਾਫ਼ ਹੈ, ਧੁੱਪਾਂ ਨਿਕਲੀ ਬਹੁਤ ਕੰਮ ਦੀ। ਜੇ ਇਹਨੂੰ ਉੱਪਰ ਹੀ ਰੱਖ ਲੈਣੇ ਚੱਕ ਕੇ। ਹਾਂ, ਗੱਲ ਕਿਆ ਕਰਨ ਨੂੰ?
ਸੌਖਾ ਹੈ, ਪਤਾ ਕਿਆ ਬਾਈ, ਉੱਪਰ ਆਪਣਾ ਜ਼ੋਰ ਮੁੱਕ ਜਾਂਦਾ, ਇੱਥੇ ਚੱਕਣਾ ਨਾ, ਜ਼ੋਰ ਮੁੱਕ ਜਾਂਦਾ ਬੰਦੇ ਦਾ। ਇੱਥੇ ਤੱਕ ਤਾਂ ਬੰਦਾ ਚੱਕ ਲੈਂਦਾ, ਉਰੇ ਤੱਕ ਤਾਂ ਜ਼ੋਰ ਮੁੱਕ ਜਾਂਦਾ।
ਹੁਣ ਤੁਸੀਂ ਉਰੇ ਕੱਸ ਕੇ ਚੱਕੋਗੇ, ਹੈਂ?
ਕੱਸ ਕੇ ਉੱਪਰ ਖੜਾ ਕਰਨਾ।
ਲੋਡ ਨਹੀਂ ਦੇਣੀ ਇਹਨੂੰ ਸਿੱਧਾ।
ਅਲਟਰਨੇਟਰ ਕਿਹੜੇ ਉਹਦਾ ਇਹ? ਹਿੰਦ ਦਾ, ਹਿੰਦ ਦਾ ਹੀ ਨੇਤਰ ਨਾਲ ਲਿਆਂਦਾ ਹੈ, ਹਿੰਦ ਨੇਤਰ ਨਾਲ ਵੀ ਲਿਆਂਦਾ। ਉਹਨਾਂ ਇੰਜਣ ਕਾ ਲਿਆਂਦਾ?
ਕਿਹੜਾ ਇੰਜਣ ਲਿਆਂਦਾ ਉਹਦਾ ਮਾਲ ਸਾਲੇ ਨੂੰ ਉੱਪਰ ਹੀ ਤੇ।
ਹੈ? ਇੰਜਣ ਵਾਲਾ ਲਿਆਂਦਾ ਜਨਰੇਟਰ ਉਹਨਾਂ ਨੇ।
ਹੋਰ, ਹੋਰ। ਆ ਜਾ ਕੇ ਫਿਰ ਆ ਵੱਡੇ ਹੀ ਹੋਤਾ ਮਿੱਟੀ ਚਾਹੀਦੀ, ਮਿੱਟੀ ਵੀ।
ਲੋ ਬਾਈ, ਦੁੱਲੇ ਹੋਰਾਂ ਕੋਲ ਜਨਰੇਟਰ ਵੀ ਤਿਆਰ ਹੋ ਰਹੇ ਆ। ਆਹ ਤਾਂ ਨਵਾਂ ਹੀ ਕੰਮ ਦੇਖਿਆ ਬਈ ਇਹਨਾਂ ਦਾ। ਸਟੈਂਡ ਮੂੰਹ ਦਾ ਮਾਰਤਾ ਉੱਪਰ ਦਾ।
ਹੋ ਆ ਤਾਂ ਐਂ ਤਾਂ ਜਿਹੜਾ ਸਟਾਰਟ ਹੋ ਗਿਆ ਹੁੰਦਾ ਇਹ।
ਸਟਾਰਟ ਵੀ ਹੋ ਜਾਂਦਾ।
ਲੱਗ ਗਿਆ ਤਾਂ ਇੱਕ ਨੇ ਬਾਅਦ ਤਾਂ ਇੱਕ ਨੇ ਕੱਢੀ ਸੀ।
ਦੇਖ ਲਾ ਮਾਸੜਾ, ਹੈ ਸੌਖਾ ਤਰੀਕਾ।
ਹਾਂ, ਸੌਖਾ ਤਰੀਕਾ ਜਾਂ ਪਤਾ ਲੱਗੂ ਜਾਂ ਖੜਾ ਉਧਰ ਨੂੰ ਇਹ।
ਉਹ ਹੋ ਜਾਣਾ ਖੜਾ ਯਾਰ।
ਆਪਣੇ ਦੱਬ ਦੋ, ਆਪਣੇ ਦੱਬ, ਆਪਣੇ ਦੱਬ ਦੋ ਸਹੀ।
ਹੈਂ? ਹਾਂ ਹਾਂ, ਤਿੰਨ ਚਾਰ ਲੱਗੇ ਚਾਰ ਨਦੀ ਵਿੱਚ। ਹਾਂ, ਬੰਦ ਲਾ ਗੱਲ ਜੀ। ਹਾਂ,
ਉਹ ਚੱਕ ਲਵਾਂਗੇ, ਚੱਕ
ਲੋੜ ਵੀ ਆ ਥੋੜੀ ਜੀ।
ਫੜ ਲੈ।
ਇਹ
ਉਹਦੇ ਲਾਓ ਛਾਪ ਥੱਲੇ।
ਛੱਡ ਦੇ।
ਹਾਂ, ਕੀ ਗੱਲ?
ਉਹ ਭਾਈ ਸਕੀਮ ਮੁੰਡਾ ਨੇ ਲਾਈ ਆ ਵਧੀਆ। ਦੁੱਲੇ ਇਹ ਵੀ ਕਸਣੇ ਬਣੇ ਉਰੇ ਹੈ।
ਕਸਣੇ ਜੀ, ਕਸਣੇ ਕਸਣੇ, ਅੱਗੇ ਨੂੰ ਆਉਣਾ ਇਹਨੇ।
ਦੇਖ ਲਾ।
ਹੱਥ ਮਾਰਦਾ ਯਾਰ।
ਥੋੜੀ ਦੇ, ਥੋੜੀ ਜੀ, ਥੋੜੀ।
ਚੱਲ ਦੇਖ, ਕਰਦਾ ਗੱਲ ਤੇਰੇ।
ਹਿੰਦ ਹਿੰਦ ਹਿੰਦ।
ਹਿੰਦ ਜਿੰਦ ਹਿੰਦ।
ਕਟਿੰਗ ਹੀ ਕਰੀ ਵੀ ਹਿੰਦ ਦੀ।
ਬਿੰਦ ਜਿੰਦ, ਇਹਦਾ ਨਾਮ ਆ ਹਿੰਦ ਬਿੰਦ ਜਿੰਦ।
ਜਲੰਧਰ ਬਣ ਗਿਆ, ਜਲੰਧਰ।
ਇਹ ਥੱਲੇ ਉਹ ਰੱਖ ਦਿੰਦੇ, ਗੁਟਕਾ ਰੱਖ ਕੇ ਘੁਮਾਉਂਦੇ ਆ।
ਚੱਲ ਚੱਕ ਕੇ ਘੁਮਾ ਦੂੰ, ਇਹਦੇ ਗਿਆ ਸਿੱਧਾ ਕਰ ਦੂੰ, ਚੱਕ ਦੂੰ ਇਹਦੇ। ਚੱਲ ਲੈ ਬਾਬਾ।
ਚੱਕਦਾ ਜ਼ੋਰ ਲਾ ਕੇ। ਵਾਹ।
ਔਖਾ ਰਹਿ ਗਿਆ, ਔਖਾ ਰਹਿ ਗਿਆ।
ਸੌਖਾ ਤਾਂ ਰਹਿ ਗਿਆ, ਪੁਲੀ ਪਾਲੀ ਸੈੱਟ ਇਹਦੀ ਕਿ ਦੂਏ ਪਾਸੇ ਨੂੰ ਹੀ ਕੱਸਦੀ।
ਇਹਦੀ ਚਾਬੀ, ਇਹਦੀ ਚਾਬੀ ਕਿੱਥੇ ਆ? ਲਿਆ।
ਕਿੰਨੇ ਦਾ? 20 ਦਾ?
32 KV।
32 KV ਲਿਖਿਆ ਵੀ ਨਹੀਂ ਹੈਗਾ।
ਲਿਖਿਆ ਹੋਇਆ। ਇੱਧਰ ਹੋ ਗਿਆ ਪਲੇਟ।
ਆਹ ਨੂੰ ਆ ਪਲੇਟ। ਆ ਹੈਗੀ, ਹੈਗੀ, ਹੈਗੀ ਆ,
ਰਾਜੂ।
32 KV ਜੀ।
ਹਾਂ, ਲੈਂਦਾ।
ਹਾਂ ਜੀ। ਹਾਂ। ਮੈਂ ਕਹਿੰਦਾ ਤੁਹਾਡੀ ਪੁਲੀ ਨਹੀਂ ਪੈਣੀ ਹੁਣ ਵਿੱਚ ਇਹ। ਅੱਛਾ।
ਚੱਕੋ।
ਆ ਗਈ?
ਆ ਗਈ, ਆ ਗਈ।
ਦੱਸ ਦੇ ਜੇ ਨਹੀਂ ਆਈ।
ਨਹੀਂ, ਫਰਕ ਆ ਬਾਈ, ਮਿਸਤਰੀ ਦਾ ਫਰਕ ਹੈ। ਕਿੰਨੇ ਚ ਪੈ ਜਾਂਦਾ ਸਰਪੰਚ ਹੁਣ ਇਹ?
ਪਊਗਾ ਜੀ 3 80000 ਚ ਪੈਣਾ।
80000 ਚ। 80000 ਦੇ ਉਹਨੇ ਇੰਜਣ ਵਾਲਾ ਲਿਆਂਦਾ, ਜਾਣੀ ਉਹ 14 ਹੈ।
ਉਹ ਫਿਰ 32 KV ਦਾ ਵੀ ਹੈ ਥੋੜਾ।
ਨਹੀਂ, 80 ਚ ਸਾਰਾ ਕੁਝ ਤਿਆਰ ਕਰਕੇ।
ਕਿਆ ਬਾਤ, ਕਿਲੋ ਵਾਟ ਦਾ ਉਹ।
ਆਹੋ, ਆ ਤਾਂ 32 ਦਾ ਫਿਰ।
ਹਾਂ, ਉਹ ਕਿਆ ਕਿਲੋ ਵਾਟ ਦਾ?
ਉਹ 14।
ਫੇਰ ਉਹ
ਆ ਮੈਂ ਤੈਨੂੰ ਦੱਸਿਆ ਫਿਰ ਇੰਜਣ ਹੈ ਨਾ ਕਹਿ ਲਓ ਤੇ।
ਹਾਂ, ਫੇਰ ਪਿਆ ਹੋਵੇ।
ਜਾਣੀ 80 ਵਿੱਚ ਤਿਆਰ ਹੋ ਜਾਊਗਾ ਨਾ ਹੈ?
ਹਾਂ, ਇਹ ਨਵਾਂ ਹੈ।
ਠੀਕ ਹੈ, ਫਿਰ ਤਿਆਰ ਹੈ।
ਇੰਦ ਦਾ।
ਜੇ ਤੁਹਾਤੇ ਤਿਆਰ ਕਰਾਉਣਾ ਹੋਵੇ ਸਮਾਨ ਤੁਹਾਡਾ ਵਿੱਚੇ ਸਾਰਾ ਕੁਝ ਕਰ ਦੋਗੇ 80 ਚ? ਸੋਚ ਲਓ ਹਲੇ।
ਅੱਛਾ, ਪਤਾ ਤਾਂ ਹੈਗਾ ਤੈਨੂੰ ਵੀ ਕਿਹਦਾ ਹੈ, ਉਹਨੇ ਦੱਸੀ ਉਹਨੇ ਕਿਸੇ ਦੱਸੀ ਗਿਆ, ਕਹਿੰਦਾ ਉਹ ਤਾਂ ਪ੍ਰਕਾਸ਼ਿਆ ਟੱਪ। ਆ ਬੈਠਾ ਵਿੱਚ।
ਪਹਿਲਾਂ ਥੋੜੀ ਉਹ ਕਰ।
ਉਹ ਤਾਂ ਨਹੀਂ ਸੈੱਟ ਹੋਊਗੀ ਫਿਰ।
ਚਾਬੀ ਇਹਦੇ ਨਾਲ ਤਸੱਲੀ।
ਹੋਰ ਕਿਆ ਵੱਟਣਾ? ਹੁਣ ਸਿੱਧੇ ਝਾੜ, ਮੁੜ ਕੇ ਝਾੜਦੇ ਆ ਇਹ। ਆਹੀ ਵੱਟ ਕੇ ਪਾਸੇ ਨਾਲ ਮੂਹਰੇ ਲਾ ਕੇ ਸਰੀਆ ਪਾਸੇ ਮਸ਼ੀਨ ਨਾਲ ਚਲਾ ਦੇ।
ਚਾਵਟ ਵੱਲੋਂ ਘੋੜੇ ਕਾ ਤਾਂ ਮੈਨੂੰ ਬੈਲਟਾਂ ਹੀ ਨਿਕਲਣ ਲੱਗਦੀ ਹੈ ਕਿ ਵੀ ਆਪਸ ਵਿੱਚ ਘੋਲ ਜਾਈਆਂ ਹੋਈਆਂ।
ਕੀ ਕਰਾਉਣਾ ਨਾ ਹੋਰ ਜਾਏ ਨੰਬਰ।
ਬੈਲਟਾਂ ਨਾ ਹੋਵੇ ਟਾਇਟ ਤੇਰੀਆਂ ਫੁੱਲ ਨੇ ਪਹਿਲਾਂ ਹੀ।
ਸੰਨੀ ਕਾ ਫੜ, ਸੰਨੀ ਕਾ ਫੜ। ਰਾਜੂ ਉਹਦੇ ਮੜਾ ਸੂਆ ਇਧਰ ਆ ਦੂਆ ਪਿਆ ਹੁਣ ਵਿੱਚ।
ਕਜੇ ਸੂਆ।
ਬਾਰਾਂ ਮੁੜ ਨਾ ਮੁੜ ਗਿਆ।
ਸੰਨੀ ਦੇ ਫਿਰ
ਲੱਗ ਜਾਣਾ।
ਪੈ ਜਾਣੀ ਤਾਂ। ਰੰਗ ਪਿਆ।
ਗੈਲ ਦੀ ਗੈਲ ਬਾਈ ਪੇਂਟ ਕਰਦਾ।
ਉਹ ਤਾਂ ਰਹਿ ਗਈ ਗੱਲ ਪੱਤੀ।
ਆਹ ਪੱਤੀਆਂ ਰਹਿ ਗਈਆਂ ਨੇ ਬਾਈ ਸਾਡੇ, ਆਹ ਨਹੀਂ ਆਈਆਂ ਦਿਮਾਗ 'ਚ, ਹੈਗੀਆਂ ਮੇਰੀਆਂ, ਫੇਰ ਭੁੱਲ ਗਏ ਲਾਉਣੀਆਂ।
ਭੁੱਲ ਕੇ ਬੰਦਾ ਕਹਿੰਦਾ ਲਾਉਣੀ।
ਹਾਂ। ਲੋ ਬਾਈ, ਹੁਣ ਤਿਆਰ ਆ ਜਨਰੇਟਰ ਇਹ, ਓਕੇ ਆ, ਬੈਲਟਾਂ ਪਾਤੀਆਂ, ਕਾਸਤੀਆਂ, ਜਾਲੀਆਂ ਸਾਰੀਆਂ ਲਾਤੀਆਂ।
ਚਲਾ ਕੇ ਦੱਸੂਗਾ ਬੰਦਾ ਕਿਹਾ ਚੱਲਦਾ।
ਬਾਕੀ ਹੁਣ ਚਲਾ ਕੇ ਬੰਦਾ ਦੱਸੂਗਾ। ਕਿਸੇ ਵੀਰ ਨੇ ਲੈਣਾ ਹੋਵੇ, ਸੰਪਰਕ ਕਰਨਾ ਹੋਵੇ, ਤਿਆਰ ਕਰਦੇ ਅਸੀਂ ਇੱਥੇ ਬਾਈ।
ਜਦ ਮਰਜ਼ੀ।
ਜਦ ਮਰਜ਼ੀ ਵੀ। 80,000 ਦੇ ਵਿੱਚ 32 KV ਹਿੰਦ ਦਾ।
ਐਲੂਮੀਨੀਅਮ ਬਾਡੀ।
ਹਾਂ, ਕਿਸੇ ਨੇ ਤਿਆਰ ਕਰਾਉਣਾ ਹੋਵੇ, ਸੰਪਰਕ ਕਰ ਸਕਦੇ ਬਾਈ। ਨੰਬਰ ਪਤਾ ਨਹੀਂ ਕਿੰਨਾ ਇਹਦਾ ਬਾਈ, ਨੰਬਰ ਕਿੰਨਾ ਜੀ ਆਪਣਾ ਪਤਾ?
97791।
ਕਿੰਨਾ?
97791 82616।
ਬਾਕੀ ਬਾਈ ਵੀਡੀਓ ਦੇ ਵਿੱਚ ਮੈਂ ਦੱਸੂਗਾ, ਉੱਪਰ ਵੀ ਲਿਖ ਕੇ ਭੇਜੂਗਾ ਆਪਾਂ ਵੀ ਕਿਸੇ ਨੇ ਜਨਰੇਟਰ ਬਣਾਉਣਾ ਹੋਵੇ 32 KV ਦਾ। ਆਹ ਸਾਰਾ ਹੱਡ ਪੈਰ ਗੋਡੇ ਤਗੜੇ ਐਨ ਮਜ਼ਬੂਤੀ ਤਸੱਲੀ ਵਾਲਾ ਕੰਮ ਆ ਬਾਈ।
ਖੁੱਲਾ ਡੁੱਲਾ ਦੇਖੋ ਮੈਂ ਐਨ।
ਹਾਂ।
ਚਾਰ ਦਾ ਚੈਨਲ ਆ।
80,000 ਦੇ ਵਿੱਚ ਬਾਈ ਯਾਰ।
ਆਉਣਾ ਨਹੀਂ ਹੈਗਾ, ਭਾਰੀ ਹੈ ਪੂਰਾ।
ਹਾਂ, ਇਹ ਨਾ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਾਹਿਬ।